ਦਲਵੀਰ ਗੋਲਡੀ ਖੁਦ ਇੱਥੇ ਮੈਦਾਨ ਦੇ ਵਿੱਚ ਨੇ। ਸੋਪੂ ਦੇ ਨਾਲ ਇਹ ਵੀ ਚਰਚਾਵਾਂ ਸੀ ਕਿ ਸੱਥ ਜਿਹੜਾ ਸੀਟ ਲੜੇਗੀ, ਚਾਹੇ ਉਹ ਵਾਈਸ ਪ੍ਰੈਜ਼ੀਡੈਂਟ ਲੜੇ, ਤਾਂ ਸੋਪੂ ਉਹ ਨਹੀਂ ਲੜੇਗੀ। ਇਸ ਤਰ੍ਹਾਂ ਦਾ ਕੋਈ ਸਮਝੌਤਾ ਚੱਲ ਰਿਹਾ? ਤਾਂ CYSS ਦੀ ਗੱਲ ਕਰੀਏ, ਉਹਦੇ ਪਿੱਛੇ ਆਮ ਆਦਮੀ ਪਾਰਟੀ ਕਿਹਾ ਜਾਂਦਾ, NSUI ਦੇ ਪਿੱਛੇ congress ਹੈ, ਇਸੇ ਤਰ੍ਹਾਂ SOE ਦੇ ਪਿੱਛੇ akali dal ਹੈ। ਇਸ ਤਰ੍ਹਾਂ ਜਿੰਨੀਆਂ ਵੀ ਜਿਹੜੀਆਂ ਪਾਰਟੀਆਂ ਉੱਥੇ ਨੇ, ਕੋਈ ਨਾ ਕੋਈ ਪੋਲੀਟੀਕਲ ਧਿਰ ਪਿੱਛੇ ਹੈ। ਸੱਥ ਦੇ ਪਿੱਛੇ ਕਿਹੜੀ ਧਿਰ ਹੈ?
ਸੱਥ ਦੇ ਪਿੱਛੇ ਹੀ ਗੁਰੂ ਮਹਾਰਾਜ ਆ ਕੀਤਾ ਵਾ। ਸਾਡੀ ਕਿਸੇ ਪੋਲੀਟੀਕਲ ਪਾਰਟੀ ਨਾਲ ਨਾ ਕੋਈ ਐਫੀਲੀਏਸ਼ਨ ਆ ਤੇ ਅਸੀਂ ਪੂਰੀ ਇਹ ਗੱਲ ਡੰਕੇ ਦੀ ਚੋਟ ਨਾਲ ਕਹਿੰਦੇ ਆ।
ਸਿਮਰਨਜੀਤ ਸਿੰਘ ਮਾਨ ਹੋਣ, ਅੰਮ੍ਰਿਤਪਾਲ ਸਿੰਘ ਹੋਣ, ਸਰਬਜੀਤ ਸਿੰਘ ਖਾਲਸਾ ਹੋਣ, ਇਹਨਾਂ ਸੀਟਾਂ ਤੇ ਸੱਥ ਸਰਗਰਮ ਨਜ਼ਰ ਆਈ ਸੀਗੀ। ਕੀ ਇੱਥੇ ਉਹ ਧੜਾ ਨਜ਼ਰ ਆਏਗਾ, ਉਹ ਸਪੇਸ ਪਿੱਛੇ ਤੁਹਾਡੇ ਨਜ਼ਰ ਆਏਗੀ?
ਉਹਦੇ ਉਹਨਾਂ ਲਈ ਆਪਦੇ ਆਪਦੇ ਕਾਰਨ ਸੀਗੇ ਕਿ ਉਹਨਾਂ ਦੇ ਇੱਕ ਪੰਥ Punjab ਲਈ ਉਹਨਾਂ ਦੀ ਇੱਕ ਦੇਣ ਸੀ, ਉਹਨਾਂ ਨੇ ਉਹਨਾਂ ਦੇ ਪਰਿਵਾਰਾਂ ਨੇ ਸੰਘਰਸ਼ ਲੜੇ ਸੀ ਜਾਂ ਆਪ ਸੰਘਰਸ਼ ਲੜ ਰਹੇ ਆ।
Panjab University ਜਿਹਨੂੰ ਸਿਆਸਤ ਦੀ ਨਰਸਰੀ ਕਿਹਾ ਜਾਂਦਾ ਹੈ, ਇੱਕ ਵਾਰ ਫਿਰ ਚੋਣਾਂ ਦਾ ਮਾਹੌਲ ਬਣਿਆ ਹੋਇਆ। Panjab University ਦੇ ਵਿੱਚ ਵੱਖੋ ਵੱਖਰੀਆਂ ਧਿਰਾਂ ਦੇ ਵੱਲੋਂ ਆਪਣੇ ਕੈਂਡੀਡੇਟ ਉਤਾਰ ਦਿੱਤੇ ਗਏ ਨੇ। ਸੱਥ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪਿਛਲੀ ਵਾਰ ਆਪਣਾ ਵੱਖਰਾ ਪ੍ਰਦਰਸ਼ਨ ਕਰਕੇ ਵੱਖਰੇ ਤਰ੍ਹਾਂ ਦੀ ਛਾਪ ਛੱਡੀ ਗਈ, ਹਾਲਾਂਕਿ ਉਸ ਤੋਂ ਬਾਅਦ ਕਈ ਤਰ੍ਹਾਂ ਦੀ ਕੰਟਰੋਵਰਸੀਆਂ ਦਾ ਸ਼ਿਕਾਰ ਹੁੰਦੀ ਹੈ ਸੱਥ, ਇੱਕ ਵਾਰ ਫਿਰ ਮੈਦਾਨ ਦੇ ਵਿੱਚ ਹੈ। ਇਸ ਵਾਰ ਸੱਥ ਨੇ ਕਰਨਦੀਪ ਹੋਣਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਸੱਥ ਨੂੰ ਜਿਸ ਤਰ੍ਹਾਂ ਦਾ ਹੁੰਗਾਰਾ ਪਿਛਲੀ ਵਾਰ ਮਿਲਿਆ, ਉਮੀਦ ਹੈ ਕਿ ਉਸ ਤਰ੍ਹਾਂ ਦਾ ਮਿਲੇਗਾ?
ਬਿਲਕੁਲ ਜੀ, ਅੱਜ ਦਾ ਜੋ ਇਕੱਠ ਸੀਗਾ ਉਹ ਸਿੱਧ ਕਰਦਾ ਵਾ ਕਿ ਜੋ ਪਿਛਲੇ ਸਾਲ ਸਟੂਡੈਂਟਸ ਨੇ ਸਾਡੇ 'ਤੇ ਭਰੋਸਾ ਜਤਾਇਆ ਸੀਗਾ, ਇਸ ਸਾਲ ਉਹ ਪਿਛਲੀ ਵਾਰ ਨਾਲੋਂ ਵੀ ਦੁੱਗਣੇ ਤਿੱਗਣੇ ਗਿਣਤੀ 'ਚ ਆ ਕੇ ਉਹਨਾਂ ਨੇ ਸਾਡੇ 'ਤੇ ਭਰੋਸਾ ਜਤਾਉਣ ਲਈ ਤਿਆਰ ਬੈਠੇ ਨੇ ਅਤੇ ਸਾਨੂੰ ਕੌਂਸਲ ਦੇ ਵਿੱਚ ਦੁਬਾਰਾ ਲਿਆਉਣ ਲਈ ਸਟੂਡੈਂਟ ਸਾਡੇ 'ਤੇ ਤਿਆਰ ਨੇ ਪੂਰੇ।
ਕੀ ਕੀ ਮੁੱਖ ਜਿਹੜੀਆਂ ਤੁਹਾਡੀਆਂ ਯੂਨੀਵਰਸਿਟੀ ਨੂੰ ਵੇਖਦੇ ਹੋਏ ਕਿਹੜੀ ਯੂਨੀਵਰਸਿਟੀ ਦੀਆਂ ਮੁਸ਼ਕਲਾਂ ਨੂੰ ਲੈ ਕੇ ਚੋਣ ਮੈਦਾਨ ਦੇ ਵਿੱਚ ਉਤਰ ਰਹੇ ਹੋ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜਿਹੜਾ ਹੱਲ ਕਰਾਉਣ ਦੇ ਵੱਲ ਤੁਰੋਗੇ?
ਆਹ ਦੇਖੋ ਜੀ, ਕਾਫੀ ਮਸਲੇ ਵੈਸੇ ਤਾਂ ਹੈਗੇ ਆ ਯੂਨੀਵਰਸਿਟੀ ਦੇ। ਜੇ ਆਪਾਂ ਲਾਅ ਡਿਪਾਰਟਮੈਂਟ ਦਾ ਲਾਸ ਦਾ ਦੇਖੀਏ ਤਾਂ ਉਹਦੇ 'ਚ ਪਲੇਸਮੈਂਟ ਦਾ ਕਾਫੀ ਇਸ਼ੂਜ਼ ਆ। ਸਾਇੰਸਸ ਦੇ ਵਿੱਚ ਪਲੇਸਮੈਂਟ ਦਾ ਜੋ ਉਹਨਾਂ ਦੇ ਰਿਸਰਚ ਇਕਵਿਪਮੈਂਟਸ ਹੁੰਦੇ ਆ, ਉਹਨਾਂ ਦੇ ਕਾਫੀ ਇਸ਼ੂਜ਼ ਆ। ਜੇ ਹੋਸਟਲ ਰੈਜ਼ੀਡੈਂਟਸ ਦੀ ਗੱਲ ਕਰੀਏ, ਉਹਨਾਂ ਦੀ ਜੋ ਉੱਥੇ ਹਾਈਜੀਨ ਦਾ ਜਾਂ ਫੂਡ ਕੁਆਲਿਟੀ ਦਾ ਬੜਾ ਇਸ਼ੂ ਹੈ। ਇੱਥੇ ਸਟੂਡੈਂਟ ਸੈਂਟਰ 'ਤੇ ਜੋ ਦੁਕਾਨਾਂ ਨੇ, ਉਹਨਾਂ ਦੀ ਫੂਡ ਕੁਆਲਿਟੀ ਦਾ ਬੜਾ ਇਸ਼ੂ ਆ। ਤਾਂ ਹੋਰ ਨਾਲ ਦੀ ਨਾਲ ਜੋ ਬੇਸਿਕ ਇਨਫਰਾਸਟਰਕਚਰ ਦੇ ਇਸ਼ੂਜ਼ ਆ, ਉਹਦੇ ਵੀ ਬੜੇ ਹੈ ਨਾ ਮਸਲੇ ਆਉਂਦੇ ਰਹਿੰਦੇ ਆ। ਪਿਛਲੇ ਸਾਲ ਵੀ ਜਿਵੇਂ ਲਾਇਬ੍ਰੇਰੀ ਦੇ ਵਿੱਚ ਸਿਟਿੰਗ ਕਪੈਸਿਟੀ ਦਾ ਸੀਗਾ, ਹੋਸਟਲ ਦੇ ਜੋ ਰੀਡਿੰਗ ਰੂਮਸ ਆ ਉਹਨਾਂ ਦੇ ਵਿੱਚ ਸਿਟਿੰਗ ਕਪੈਸਿਟੀ ਦਾ ਸੀਗਾ। ਤਾਂ ਅਸੀਂ ਪੂਰੀ ਕੋਸ਼ਿਸ਼ ਰਹੀ ਆ ਕਿ ਹਰ ਸਾਲ ਜੋ ਵੀ ਮੁੱਦਾ ਆਉਂਦਾ ਸੀ ਉਹਦੇ 'ਤੇ ਆਪਦੀ ਪੂਰੀ ਆਵਾਜ਼ ਬੁਲੰਦ ਕਰਕੇ ਉਸ ਦਾ ਹੱਲ ਕਰਾਇਆ ਵਾ ਅਤੇ ਅੱਗੇ ਵੀ ਜੋ ਵੀ ਮਸਲਾ ਆਉਂਦਾ ਰਹੂਗਾ ਅਸੀਂ ਉਸ 'ਤੇ ਕਰਾਂਗੇ। ਅਤੇ ਜੋ ਮੁੱਖ ਇੱਕ ਮਕਸਦ ਜੋ ਸਾਡੇ ਲਈ ਮਸਲਾ ਹੈਗਾ, ਜੋ ਸਾਡਾ ਇਲੈਕਸ਼ਨ ਲੜਨ ਦਾ ਇੱਕ ਏਜੰਡਾ ਵਾ, ਉਹ ਇੱਕ ਇਹ ਵੀ ਆ ਕਿ ਜੋ ਸਟੂਡੈਂਟ ਕਾਉਂਸਲ ਆ ਉਹਦੀ ਹੈ ਨਾ ਜੋ ਮੇਨ ਡਿਸੀਜਨ ਮੇਕਿੰਗ ਬਾਡੀ ਆ ਯੂਨੀਵਰਸਿਟੀ ਦੀ, ਸੈਨੇਟ ਸਿੰਡੀਕੇਟ, ਉਹਦੇ ਵਿੱਚ ਅੱਛੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਆ। ਇੱਕ ਉੱਥੇ ਸਟੂਡੈਂਟਸ ਦੀ ਇੱਕ ਸੇ ਹੋਣੀ ਚਾਹੀਦੀ ਆ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਇਨਡਾਇਰੈਕਟਲੀ ਇੱਕ ਨਾ ਪ੍ਰਾਈਵੇਟਾਈਜੇਸ਼ਨ ਦਾ ਟ੍ਰੈਂਡ ਸ਼ੁਰੂ ਕੀਤਾ ਪਿਛਲੇ ਕਈ ਸਾਲਾਂ ਤੋਂ ਸੈਲਫ ਫਾਈਨੈਂਸ ਕੋਰਸਸ ਦੀ ਇੰਟਰੋਡਕਸ਼ਨ ਕਰਕੇ। ਜੋ ਸੈਲਫ ਫਾਈਨੈਂਸਡ ਕੋਰਸਸ ਆ, ਉਹਨਾਂ ਦੀ ਤਕਰੀਬਨ ਹਰ ਸਾਲ 5 ਤੋਂ 10% ਫੀਸ ਵਧ ਰਹੀ ਹੈ ਤੇ ਉਹਦਾ ਸਾਰਾ ਅਧਿਕਾਰ ਹੈਗਾ ਵਾ ਸੈਨੇਟ ਤੇ ਸਿੰਡੀਕੇਟ ਕੋਲ। Being a student council member, ਜਿਹੜਾ ਕਾਉਂਸਲ ਦਾ ਮੈਂਬਰ ਆ, ਉਹ ਇੱਕ ਉੱਥੇ ਐਕਸ ਆਫੀਸ਼ੀਅਲ ਮੈਂਬਰ ਹੈਗਾ, ਪਰ ਉਹ ਇਕੱਲਾ ਐਜ਼ ਅ ਆਬਜ਼ਰਵਰ ਬੈਠਦਾ, ਉਹਦੇ ਕੋਲ ਕੋਈ ਰਾਈਟ ਟੂ ਵੋਟ ਜਾਂ ਕੋਈ ਉਹਦੀ ਡਿਸੀਜਨ ਮੇਕਿੰਗ ਦੇ ਵਿੱਚ ਪਾਰਟਿਸਿਪੇਟ ਨਹੀਂ ਕਰ ਸਕਦਾ। ਸੋ ਅਸੀਂ ਇਸ ਦੇ ਲਈ ਵੀ ਸੰਘਰਸ਼ ਕਰਾਂਗੇ ਕਿ ਜੋ ਸਟੂਡੈਂਟ ਕਾਉਂਸਲ ਆ, ਉਹਨੂੰ ਉੱਥੇ ਹੈ ਨਾ ਇੱਕ ਆਪਦੀ ਸੇ ਹੋ ਸਕੇ, ਉਹਨਾਂ ਦਾ ਇੱਕ ਉਹ ਜੋ ਫੈਸਲੇ ਆ, ਉਹਦੇ ਵਿੱਚ ਉਹਨਾਂ ਦਾ ਇੱਕ ਆਪਦਾ ਨਾ ਆਵਾਜ਼ ਉਹਨਾਂ ਦੀ ਰੱਖੀ ਜਾ ਸਕੇ।
ਬਈ ਇਸ ਵਾਰ ਇੱਕ ਨਵੀਂ ਚੀਜ਼ ਹੋਰ ਯੂਨੀਵਰਸਿਟੀ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ ਕਿ ਇੱਕ ਵਾਰ ਫਿਰ ਜਿਹੜੀ ਪੂਸੂ ਆ, ਇੱਕ ਵਾਰ ਫਿਰ ਸਟਰੋਂਗ ਹੋਣ ਦੀ ਕੋਸ਼ਿਸ਼ ਦੇ ਵਿੱਚ ਹੈ, ਇੱਕ ਵਾਰ ਫਿਰ ਉਹਨੂੰ ਚੱਕਣ ਦੀ ਕੋਸ਼ਿਸ਼ ਹੈ। ਦਲਵੀਰ ਗੋਲਡੀ ਖੁਦ ਯੂਨੀਵਰਸਿਟੀ ਦੇ ਵਿੱਚ ਨੇ, ਸੋਪੂ, ਸੌਰੀ ਮਾਫ ਕਰਨਾ, ਸੋਪੂ, ਦਲਵੀਰ ਗੋਲਡੀ ਖੁਦ ਇੱਥੇ ਮੈਦਾਨ ਦੇ ਵਿੱਚ ਨੇ। ਸੋਪੂ ਦੇ ਨਾਲ ਇਹ ਵੀ ਚਰਚਾਵਾਂ ਸੀ ਕਿ ਸੱਥ ਜਿਹੜਾ ਸੀਟ ਲੜੇਗੀ, ਚਾਹੇ ਉਹ ਵਾਈਸ ਪ੍ਰੈਜ਼ੀਡੈਂਟ ਲੜੇ, ਤਾਂ ਸੋਪੂ ਉਹ ਨਹੀਂ ਲੜੇਗੀ। ਇਸ ਤਰ੍ਹਾਂ ਦਾ ਕੋਈ ਸਮਝੌਤਾ ਚੱਲ ਰਿਹਾ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਜੀ। ਦੇਖੋ, ਉਹਨਾਂ ਦੀ ਇੱਕ ਆਪਦੀ ਇਲੈਕਸ਼ਨ ਲੜਨ ਦੀ ਸਟ੍ਰੈਟਜੀ ਹੈ, ਸਾਡਾ ਇੱਕ ਆਪਦਾ ਵਾ। ਸਾਡਾ ਵਾਈਸ ਪ੍ਰੈਜ਼ੀਡੈਂਟ ਲੜਨ ਦਾ ਕਾਰਨ ਪਿਛਲੇ ਸਾਲ ਅਸੀਂ ਜਿੱਤੇ ਸੀਗੇ, ਤਾਂ ਅਸੀਂ ਇਸ ਸਾਲ ਆਪਦਾ ਟਾਈਟਲ ਡਿਫੈਂਡ ਕਰਨ ਲਈ ਲੜ ਰਹੇ ਹਾਂ। ਕੋਈ ਐਵੇਂ ਕੋਈ ਸਾਡਾ ਅਜੇ ਤੱਕ ਉਹਨਾਂ ਨਾਲ ਕੋਈ ਐਸੀ ਗੱਲਬਾਤ ਨਹੀਂ ਹੋਈ। ਹਰ ਇੱਕ ਪਾਰਟੀ ਦੀ ਇੱਕ ਆਪਦੀ ਹੈ ਨਾ ਕਹਿ ਦਈਏ ਵੀ ਇੱਕ ਉਹਨਾਂ ਦੀ ਕੈਲਕੂਲੇਸ਼ਨ ਹੁੰਦੀ ਹੈ, ਇੱਕ ਆਪਦੀ ਇਲੈਕਸ਼ਨ ਲੜਨ ਦੀ ਸਟ੍ਰੈਟਜੀ ਹੁੰਦੀ ਹੈ, ਤਾਂ ਉਸ ਹਿਸਾਬ ਨਾਲ ਹੀ ਲੜਦੇ ਆ। ਕੋਈ ਵੈਸੇ ਅਜੇ ਤੱਕ ਐਸੀ ਕੋਈ ਸਾਡੀ ਗੱਲਬਾਤ ਨਹੀਂ ਹੋਈ।
ਇਸ ਤੋਂ ਬਾਅਦ ਜਿਹੜੀ ਪਿਛਲੀ ਵਾਰ ਖਾਸ ਤੌਰ ਤੇ ਜੋ ਸੱਥ ਨੂੰ ਸਮਰਥਨ ਬਹੁਤ ਵੱਡਾ ਮਿਲਿਆ, ਸੱਥ ਨੂੰ ਕਿਹਾ ਜਾਂਦਾ ਸੀ ਕਿ ਸੱਥ ਨੇ ਇਤਿਹਾਸਕ ਜਿੱਤ ਲਈ, ਕਿਉਂਕਿ ਇੱਕ ਵੱਖਰੀ ਸੋਚ ਦੇ ਨਾਲ ਸੱਥ ਜਿਹੜੀ ਆ ਯੂਨੀਵਰਸਿਟੀ ਦੇ ਵਿੱਚ ਉਤਰੀ ਸੀ। ਪਰ ਪਿਛਲੀ ਵਾਰ ਜੋ ਕੁਝ ਹੋਇਆ, ਇਸ ਵਾਰ ਲੋਕਾਂ ਜਿਹੜੀ ਸਟੂਡੈਂਟਸ ਨੂੰ ਕਿਵੇਂ ਸਮਝਾ ਸਕੋਗੇ ਕਿ ਸੱਥ ਉਸ ਤਰ੍ਹਾਂ ਦੀ ਕੰਟਰੋਵਰਸੀ ਦਾ ਦੁਬਾਰਾ ਸ਼ਿਕਾਰ ਨਹੀਂ ਹੋਊ?
ਨਹੀਂ, ਦੇਖੋ ਜੀ, ਉਹ ਜਿਹੜਾ ਸੀਗਾ ਅਸੀਂ ਪਹਿਲਾਂ ਤਾਂ ਸਾਰੀ ਸਟੂਡੈਂਟਸ ਦੇ ਸਾਹਮਣੇ ਤੇ ਪੂਰੇ ਮੀਡੀਆ ਦੇ ਸਾਹਮਣੇ ਅਸੀਂ ਪੂਰਾ ਜੋ ਸੀਗਾ ਸਾਰੀ ਗੱਲ ਰੱਖੀ ਸੀਗੀ ਤੇ ਉਸ ਤੋਂ ਬਾਅਦ ਜੋ ਸਾਡੇ ਲਈ ਇੱਕ ਬੜਾ ਵੱਡਾ ਚੈਲੰਜ ਸੀਗਾ, ਅਸੀਂ ਆਪਦਾ ਲੋਕਾਂ ਦਾ ਦੁਬਾਰਾ ਭਰੋਸਾ ਜਿੱਤਣਾ। ਤੇ ਜੋ ਪਿਛਲੇ ਪੂਰੇ ਸਾਲ, ਪੂਰੇ ਪਿਛਲੇ ਸੈਸ਼ਨ ਜੋ ਸੱਥ ਦੀ ਕਾਰਜਕਾਰੀ ਰਹੀ ਹੈ, ਜੋ ਮਸਲਿਆਂ ਤੇ ਸੱਥ ਨੇ ਆਪਦੀ ਗੱਲ ਰੱਖੀ ਤੇ ਹੱਲ ਕਰਵਾਏ ਤੇ ਸੰਘਰਸ਼ ਕੀਤਾ ਵਾ, ਤਾਂ ਸਾਡੇ ਤੇ ਜੋ ਬੱਚਿਆਂ ਦਾ ਜੋ ਭਰੋਸਾ ਸੀ ਸਾਡੇ ਤੇ ਪੂਰਾ ਕਾਇਮ ਆ। ਅੱਜ ਦਾ ਜੋ ਇਕੱਠ ਸੀ ਉਹ ਉਸ ਨੂੰ ਸਿੱਧ ਕਰਦਾ ਵਾ, ਉਸ ਦਾ ਇੱਕ ਕਹਿ ਦਈਏ ਵੀ ਉਹਨੂੰ ਬਿਆਨ ਕਰਦਾ ਜੋ ਸਾਡੇ ਤੇ ਜਵਾਕ ਭਰੋਸਾ ਕਰਦੇ ਨੇ ਤੇ ਸਾਨੂੰ ਅਗਲੇ ਜੋ ਕਾਉਂਸਲ ਦੇ ਵਿੱਚ ਲਿਆਉਣ ਦੇ ਲਈ ਜੋ ਤਿਆਰ ਬੈਠੇ ਨੇ।
ਹਰੇਕ ਜਿਹੜੀ ਪਾਰਟੀ ਇੱਥੇ ਲੜ ਰਹੀ ਹੈ, ਉਹਦੇ ਪਿੱਛੇ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਦਾ ਹੱਥ ਆ। CYSS ਦੀ ਗੱਲ ਕਰੀਏ, ਉਹਦੇ ਪਿੱਛੇ ਆਮ ਆਦਮੀ ਪਾਰਟੀ ਕਿਹਾ ਜਾਂਦਾ, NSUI ਦੇ ਪਿੱਛੇ congress ਹੈ, ਇਸੇ ਤਰ੍ਹਾਂ SOE ਦੇ ਪਿੱਛੇ akali dal ਹੈ। ਇਸ ਤਰ੍ਹਾਂ ਜਿੰਨੀਆਂ ਵੀ ਜਿਹੜੀਆਂ ਪਾਰਟੀਆਂ ਉੱਥੇ ਕੋਈ ਨਾ ਕੋਈ ਪੋਲੀਟੀਕਲ ਧਿਰ ਪਿੱਛੇ ਹੈ। ਸੱਥ ਦੇ ਪਿੱਛੇ ਕਿਹੜੀ ਧਿਰ ਹੈ?
ਸੱਥ ਦੇ ਪਿੱਛੇ ਹੀ ਗੁਰੂ ਮਹਾਰਾਜ ਆ। ਸਾਡੇ ਲਈ ਤਾਂ ਸਭ ਤੋਂ ਵੱਡਾ ਸਾਡਾ ਸਿਧਾਂਤ ਆ ਜੋ ਸਿੱਖੀ ਦਾ, ਜੋ ਸਾਡੇ ਲਈ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਆ ਸਾਂਝੀਵਾਲਤਾ ਲਾਭ ਦਾ, ਤੇ ਅਸੀਂ ਉਸ ਸਿਧਾਂਤ ਨੂੰ ਲੈ ਕੇ ਸਿਆਸਤ ਕਰਦੇ ਆ ਰਹੇ ਹਾਂ ਤੇ ਹੁਣ ਤੱਕ ਵੀ ਜੋ ਅਸੀਂ ਕੀਤਾ ਵਾ ਉਸ ਸਿਧਾਂਤ ਨੂੰ ਮੁੱਖ ਰੱਖਦੇ ਕੀਤਾ ਵਾ। ਸਾਡੀ ਕਿਸੇ ਪੋਲੀਟੀਕਲ ਪਾਰਟੀ ਨਾਲ ਨਾ ਕੋਈ ਐਫੀਲੀਏਸ਼ਨ ਆ ਤੇ ਅਸੀਂ ਪੂਰੀ ਇਹ ਗੱਲ ਡੰਕੇ ਦੀ ਚੋਟ ਨਾਲ ਕਹਿੰਦੇ ਹਾਂ। ਜੇ ਕੋਈ ਕਹਿੰਦਾ ਵਾ ਵੀ ਸਾਡੀ ਕਿਸੇ ਨਾਲ ਕੋਈ ਹੈਗੀ ਆ, ਤਾਂ ਅਸੀਂ ਉਹਨੂੰ ਚੈਲੰਜ ਕਰਦੇ ਹਾਂ ਕਿ ਆ ਕੇ ਇਹਨੂੰ ਪ੍ਰੂਵ ਕਰ ਦਿਓ, ਪਰ ਉਸ ਤੋਂ ਬਿਨਾਂ ਸਾਡਾ ਕਿਸੇ ਪਾਰਟੀ ਨਾਲ ਕੋਈ ਸਾਡੀ ਪੋਲੀਟੀਕਲ ਐਫੀਲੀਏਸ਼ਨ ਨਹੀਂ, ਅਸੀਂ ਕਿਸੇ ਦੀ ਕੋਈ ਹੈ ਨਾ ਕਹਿ ਦਈਏ ਉਹਦੇ ਨਾਲ ਨਹੀਂ ਚੱਲਦੇ। ਇਹ ਵੈਸੇ ਵੀ ਇੱਕ ਸਟੂਡੈਂਟਸ ਦੀ ਸਪੇਸ ਆ, ਸਟੂਡੈਂਟ ਪੋਲੀਟਿਕਸ ਆ। ਜੋ ਵੀ ਫੈਸਲਾ ਹੁੰਦਾ, ਜੋ ਵੀ ਇੱਥੋਂ ਏਜੰਡਾ ਹੁੰਦਾ, ਜੋ ਵੀ ਪ੍ਰੋਗਰਾਮ ਹੁੰਦਾ, ਇੱਥੋਂ ਦੇ ਸਟੂਡੈਂਟਸ ਆਪ ਖੁਦ ਬੈਠ ਕੇ ਤੈਅ ਕਰਦੇ ਆ। ਕੋਈ ਵੀ ਸਾਡੇ 'ਚ ਐਕਸਟਰਨਲ ਕਹਿ ਦਈਏ ਇੰਟਰਫੇਰੈਂਸ ਕਿਸੇ ਦੀ ਨਹੀਂ ਹੈਗੀ।
ਕਈ ਧਿਰਾਂ ਨੇ ਜਿਹੜੀਆਂ ਤੁਹਾਡੀ ਸੋਚ ਦੇ ਨਾਲ Punjab ਦੇ ਵਿੱਚ ਤੁਰਦੀਆਂ ਨੇ, ਜਦੋਂ Punjab 'ਚ ਚੋਣਾਂ ਨੇ ਸਾਥ ਨੇ ਉਹਨਾਂ ਦਾ ਸਾਥ ਵੀ ਦਿੱਤਾ, ਬੇਸ਼ੱਕ ਉਹ ਖਡੂਰ ਸਾਹਿਬ ਸੀਟ ਹੋਵੇ, ਬੇਸ਼ੱਕ ਉਹ ਫਰੀਦਕੋਟ ਸੀਟ ਹੋਵੇ ਜਾਂ ਫਿਰ ਸੰਗਰੂਰ ਸੀਟ ਹੋਵੇ, ਸਿਮਰਨਜੀਤ ਸਿੰਘ ਮਾਨ ਹੋਣ, ਅੰਮ੍ਰਿਤਪਾਲ ਸਿੰਘ ਹੋਣ, ਸਰਬਜੀਤ ਸਿੰਘ ਖਾਲਸਾ ਹੋਣ, ਇਹਨਾਂ ਸੀਟਾਂ ਤੇ ਸੱਥ ਸਰਗਰਮ ਨਜ਼ਰ ਆਈ ਸੀਗੀ। ਕੀ ਇੱਥੇ ਉਹ ਧੜਾ ਨਜ਼ਰ ਆਏਗਾ, ਉਹ ਸਪੇਸ ਪਿੱਛੇ ਤੁਹਾਡੇ ਨਜ਼ਰ ਆਏਗੀ?
ਨਹੀਂ, ਦੇਖੋ ਜੀ, ਸੱਥ ਦੀ ਜੋ ਇੱਕ ਨਾ ਕਹਿ ਦਈਏ ਸੀਗਾ ਕਿ ਸੱਥ ਨੇ ਕਿਸੇ ਇਲੈਕਸ਼ਨ 'ਚ ਪਾਰਟੀਸਪੇਟ ਨਹੀਂ ਕੀਤਾ ਸੀਗਾ, ਪਰ ਸੱਥ ਦੇ ਵਿੱਚ ਕਈ ਮੈਂਬਰ ਆ, ਸਾਰੇ ਮੈਂਬਰ ਆ, ਉਹਨਾਂ ਕੋਲ ਆਪਦਾ ਅਧਿਕਾਰ ਸੀਗਾ ਕਿ ਬਾਹਰ ਜਾ ਕੇ ਉਹਨਾਂ ਨੇ ਜੇ ਕਿਸੇ ਪਾਸੇ ਪਾਰਟੀਸਪੇਟ ਕਰਨੀ ਆ, ਉਹ ਕਰ ਸਕਦੇ ਆ। ਸੋ ਜਿਹੜੇ ਵੀ ਉਹਨਾਂ ਨੇ ਕੈਂਡੀਡੇਟ ਦੀ, ਚਾਹੇ ਖਡੂਰ ਸਾਹਿਬ ਹੋਵੇ, ਚਾਹੇ ਫਰੀਦਕੋਟ ਹੋਵੇ, ਚਾਹੇ ਸੰਗਰੂਰ ਹੋਵੇ, ਉਹਨਾਂ ਦੀ ਮਦਦ ਕੀਤੀ ਆ। ਉਹਦੇ ਉਹਨਾਂ ਲਈ ਆਪਦੇ ਆਪਦੇ ਕਾਰਨ ਸੀਗੇ ਕਿ ਉਹਨਾਂ ਦੇ ਇੱਕ ਪੰਥ Punjab ਲਈ ਉਹਨਾਂ ਦੀ ਇੱਕ ਦੇਣ ਸੀ, ਉਹਨਾਂ ਨੇ ਉਹਨਾਂ ਦੇ ਪਰਿਵਾਰਾਂ ਨੇ ਸੰਘਰਸ਼ ਲੜੇ ਸੀ ਜਾਂ ਆਪ ਸੰਘਰਸ਼ ਲੜ ਰਹੇ ਆ। ਤਾਂ ਇਹ ਸੀਗਾ ਕਿ ਸਰਕਾਰਾਂ ਨੇ ਉਹਨਾਂ ਨਾਲ ਧੱਕਾ ਕੀਤਾ ਸੀਗਾ, ਤਾਂ ਲੋਕਾਂ ਦੀ ਹਮਦਰਦੀ ਸੀ ਤੇ ਸਾਡੇ ਵੀ ਕਈ ਬੰਦਿਆਂ ਦੀ, ਸਾਡੀ ਹੋ ਸਕਦਾ ਸਾਰਿਆਂ ਦੀ ਹਮਦਰਦੀ ਹੋਵੇ, ਉਹਨਾਂ ਨੇ ਉਹ 'ਚ ਕੀਤਾ। ਪਰ ਸੱਥ ਵੱਲੋਂ ਕਿਸੇ ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਨਹੀਂ ਕੀਤਾ ਗਿਆ ਸੀਗਾ। ਸੱਥ ਦੇ ਮੈਂਬਰਾਂ ਨੇ ਜ਼ਰੂਰ ਜ਼ਰੂਰ ਇਲੈਕਸ਼ਨ ਦੇ ਵਿੱਚ ਕੀਤਾ ਸੀਗਾ।
ਇਸ ਵਾਰ ਮਾਹੌਲ ਕਹਿੰਦੇ ਬਣਿਆ ਨਹੀਂ ਯੂਨੀਵਰਸਿਟੀ ਦੇ ਵਿੱਚ ਚੋਣਾਂ ਦਾ, ਹੁਣ ਇਸ ਤੋਂ ਬਾਅਦ ਮਾਹੌਲ ਭਖਦਾ ਨਜ਼ਰ ਆਊਗਾ ਤੁਹਾਨੂੰ?
ਹਾਂਜੀ, ਜ਼ਰੂਰ ਜੀ। ਇਹ ਤਾਂ ਮੈਨੂੰ ਪਹਿਲਾਂ ਵੀ ਪੁੱਛ ਰਹੇ ਸੀਗੇ ਕਿ ਜੋ ਪਾਰਟੀਆਂ ਦੇ ਜੋ ਆਉਂਦੇ ਆ ਲੀਡਰ ਵੀ, ਉਹਦਾ ਤੁਸੀਂ ਕਿਵੇਂ ਐਤਕੀ ਸਾਹਮਣਾ ਕਰੋਗੇ? ਤਾਂ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਐਤਕੀ ਸਾਨੂੰ ਕੁਛ ਕਰਨ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਉਹਨਾਂ ਦਾ ਤਾਂ ਹਜੇ ਤੱਕ ਕੁਛ ਡਿਸਾਈਡ ਹੀ ਨਹੀਂ ਹੋ ਪਾ ਰਿਹਾ। ਤੁਸੀਂ ਇਹ ਦੇਖੋ ਕਿ ਇੱਕ ਨੈਸ਼ਨਲ ਲੈਵਲ ਦੀ ਪਾਰਟੀ bjp ਦਾ ਉਹਨਾਂ ਦਾ ਇੱਥੇ ਸਟੂਡੈਂਟ ਵਿੰਗ ਆ ABVP, Punjab 'ਚ ਰਾਜ ਕਰ ਰਹੀ ਆ ਆਮ ਆਦਮੀ ਪਾਰਟੀ, ਉਹਨਾਂ ਦਾ ਹੈਗਾ COSS। congress ਪਹਿਲਾਂ ਰਾਜ ਕਰਕੇ ਗਈ, akali dal ਪਹਿਲਾਂ ਰਾਜ ਕਰਕੇ ਗਏ, ਉਹਨਾਂ ਦੇ ਆਪਦੇ ਆ ਸੋਈ ਤੇ NSUI। ਤਾਂ ਇਹ ਆ ਵੀ ਉਹਨਾਂ ਤੋਂ ਹਜੇ ਤੱਕ ਇਹੀ ਨਹੀਂ ਡਿਸਾਈਡ ਹੋ ਰਿਹਾ। ਹਫਤੇ ਦੀ ਇਲੈਕਸ਼ਨ ਅਨਾਉਂਸ ਹੋਈ ਹੋਈ ਆ, ਪਿੱਛੇ 4-5 ਦਿਨ ਰਹਿ ਗਏ ਆ ਕੈਂਪੇਨਿੰਗ ਲਈ, ਤਾਂ ਉਹਨਾਂ ਤੋਂ ਹਜੇ ਤੱਕ ਇਹੀ ਨਹੀਂ ਡਿਸਾਈਡ ਹੋ ਰਿਹਾ ਵੀ ਕਿਹੜਾ ਉਹਨਾਂ ਦਾ ਕੈਂਡੀਡੇਟ ਹੋਣਾ, ਕੀ ਉਹਨਾਂ ਦਾ ਇਲੈਕਸ਼ਨ ਦਾ ਏਜੰਡਾ ਹੋਣਾ ਵਾ, ਕਿਵੇਂ ਉਹਨਾਂ ਨੇ ਇਲੈਕਸ਼ਨ ਲੜਨੀ ਆ। ਤਾਂ ਇਹ ਆ ਵੀ ਉਹਨਾਂ ਦਾ ਕੋਈ ਇਸ ਵਾਰ ਕੋਈ ਏਡਾ ਬੜਾ ਹੈ ਨਹੀਂਗਾ ਸਿਸਟਮ, ਉਹ ਆਪ ਹੀ ਆਪਦੇ ਆਪ 'ਚ ਉਲਝੇ ਪਏ ਆ।
ਬਿਲਕੁਲ, ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਲਈ।
ਧੰਨਵਾਦ ਜੀ ਬਹੁਤ।
ਸੋ ਇਹ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਸਵਾਲ ਜਿਹੜੇ ਉੱਠ ਰਹੇ ਸੀ ਇਸ ਚੋਣਾਂ ਨੂੰ ਲੈ ਕੇ ਕਿ ਇਸ ਵਾਰ NSUI ਹੋਵੇ, CYSS ਹੋਵੇ ਜਾਂ ਫਿਰ SOI ਹੋਵੇ, ਇਹ ਸਾਰੀਆਂ ਧਿਰਾਂ ਦੇ ਵਿੱਚ ਦੋ ਫਾੜ ਤਾਂ ਨਜ਼ਰ ਆ ਰਹੀ ਹੈ, ਸਾਰੀਆਂ ਧਿਰਾਂ ਵੰਡੀਆਂ ਹੋਈਆਂ ਨਜ਼ਰ ਜਿਹੜੀਆਂ ਨੇ ਆ ਰਹੀਆਂ ਨੇ। ਇਸ ਕਰਕੇ ਸੱਥ ਨੂੰ ਹੋ ਸਕਦਾ ਕਿ ਇਸ ਵਾਰ ਫਿਰ ਸਟੂਡੈਂਟਾਂ ਦਾ ਵੱਡਾ ਸਮਰਥਨ ਨਜ਼ਰ ਆਏਗਾ।